ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਬਲਾਂ ਵਾਲੇ parna di video, ਜਿਹਦੀ ਲੈਂਥ ਹੈਗੀ ਹੈ 3 ਮੀਟਰ। ਅਤੇ ਜਿਹੜਾ ਆਪਾਂ ਪਹਿਲਾਂ ਸਾਈਡ 'ਤੇ ਜੂੜਾ ਕਰ ਲੈਣਾ ਹੈ। ਜੂੜਾ ਕਰਕੇ ਜਿਹੜੇ parna ਉਹਦੇ ਦੋ ਕੋਨੇ ਹੁੰਦੇ ਆ, ਇੱਕ ਕੋਨੇ ਨੂੰ ਆਪਾਂ ਅੰਦਰ ਕਰ ਲੈਣਾ ਹੈ। ਅੰਦਰ ਕਰਕੇ ਆਪਾਂ ਸਿਰ 'ਤੇ ਧਰਨਾ ਹੈ। parna ਨੂੰ ਧਰ ਕੇ ਜੂੜੇ ਦੇ ਉੱਪਰ ਦੀ ਲੜ ਨੂੰ ਲਿਆ ਕੇ ਉੱਪਰ ਟਿਕਾ ਦੇਣਾ ਹੈ। ਜਿਹੜਾ ਪਹਿਲਾ ਲੜ ਆ ਉਹ 'ਚੋਂ ਆਪਾਂ ਹਲਕੇ 3-4 ਪੇਚ ਬਣਾ ਲੈਣੇ ਅਤੇ ਪਹਿਲਾਂ ਦੂਜੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ। ਖੋਲ੍ਹ ਕੇ ਆਪਾਂ ਉੱਪਰੋਂ ਥੋੜ੍ਹਾ ਜਿਹਾ ਵੱਧ ਮੋੜਾਂਗੇ ਅਤੇ ਥੱਲੇ ਵਾਲਾ ਪਾਸਾ ਉੱਪਰ ਕਰ ਦੇਣਾ ਹੈ। ਅਤੇ ਜਿਹੜਾ ਲੜ ਆ ਉਹਨੂੰ ਆਪਾਂ ਰੱਖਾਂਗੇ, ਪਹਿਲਾਂ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਖਿੱਚ ਕੇ ਉੱਪਰੋਂ ਮੋੜ ਦੇਣਾ ਤਾਂ ਆਪਣਾ ਪੇਚ ਆ ਜਿਹੜਾ ਸਾਫ਼ ਹੋ ਜਾਵੇ। ਆਪਾਂ ਹਲਕੇ ਹਲਕੇ ਥੱਲਿਓਂ ਆਪਾਂ ਪੇਚ ਚੱਕ ਕੇ ਲੈ ਕੇ ਆਉਣੇ ਨੇ ਅਤੇ ਜਿੱਥੇ ਪਹਿਲੇ ਲੜ ਦੇ ਵਾਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ ਅਤੇ ਜਿਹੜੇ ਵਲ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਫੈਲਾ ਲੈਣਾ ਹੈ। ਅਤੇ ਜਿਹੜਾ ਤੀਜਾ ਲੜ ਆ ਉਹਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਖੋਲ੍ਹਣਾ ਹੈ। ਖੋਲ੍ਹ ਕੇ ਉੱਪਰੋਂ ਮੋੜਨਾ ਹੈ ਵੱਧ ਅਤੇ ਜਿਹੜਾ ਥੱਲੜਾ ਲੜ ਆ ਉਹਨੂੰ ਉੱਪਰ ਤੱਕ ਫੋਲਡ ਕਰ ਦੇਣਾ ਹੈ। ਫੋਲਡ ਕਰਕੇ ਜਿਹੜਾ ਦੂਜਾ ਲੜ ਲਗਾਇਆ ਸੀ ਉਹਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਜਿਹੜਾ ਆਪਣਾ ਲੜ ਸੀ ਉਹਨੂੰ ਆਪਾਂ ਖਿੱਚਾਂਗੇ ਤਾਂ ਜਿਹੜਾ ਆਪਣਾ ਸਿਰ ਆ ਉਹ ਢੱਕਿਆ ਜਾਵੇ। ਖਿੱਚ ਕੇ ਲੜ ਨੂੰ ਇਹਦੇ ਵਿੱਚੋਂ ਵੀ ਆਪਾਂ ਲੜ 'ਚੋਂ ਉਵੇਂ ਵਲ ਚੱਕ ਲੈਣੇ ਨੇ। ਜਿੱਥੇ ਦੂਜੇ ਲੜ ਦੇ ਵਲ ਖਤਮ ਹੁੰਦੇ ਉਹ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਉਹ ਕੱਪੜਾ ਆਪਾਂ ਖਿੱਚਿਆ ਸੀ ਉਹਨੂੰ ਆਪਾਂ ਲੜ ਦੇ ਵਿੱਚ ਦੇ ਦੇਣਾ ਹੈ। ਜਿਹੜਾ ਚੌਥਾ ਲੜ ਲਗਾਉਣਾ ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਵਾਂਗੇ। ਪਹਿਲਾਂ ਆਪਾਂ ਥੱਲੇ ਨੂੰ ਖਿੱਚਾਂਗੇ ਲੜ ਨੂੰ, ਖਿੱਚ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਉਹ 'ਚੋਂ ਹਲਕੇ ਹਲਕੇ ਵਲ ਚੱਕ ਲੈਣੇ ਨੇ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਹੋਰ ਤੁਹਾਨੂੰ ਨਵੇਂ ਤਰੀਕੇ ਦੀਆਂ ਪੱਗਾਂ ਜਾਂ parna ਦੀਆਂ ਵੀਡੀਓ ਮਿਲਦੀਆਂ ਰਹਿਣ ਦੇਖਣ ਨੂੰ। ਅਤੇ ਜਿਹੜਾ ਆਖਰੀ ਲੜ ਆ ਉਹ ਆਪਾਂ ਸਾਫ਼ ਮੋੜ ਕੇ ਲਗਾਵਾਂਗੇ। ਪਹਿਲਾਂ ਬੈਕ ਤੋਂ ਲੜ ਨੂੰ ਪਿੰਚ ਕਰ ਲੈਣਾ। ਜਿਹੜਾ ਚੌਥਾ ਲੜ ਗਿਆ ਸੀ ਉਹ ਲੜ 'ਤੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਇੱਕ ਵਾਰੀ ਮੋੜ ਦੇਣਾ ਹੈ। ਮੋੜ ਕੇ ਲੜ ਨੂੰ ਲਗਾ ਦੇਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਨੂੰ ਵੀਡੀਓ ਪਹੁੰਚ ਸਕੇ ਜਿਹੜੇ ਵਲਾਂ ਵਾਲਾ parna ਸਿੱਖਣਾ ਚਾਹੁੰਦੇ ਨੇ।
ਤੇ ਜਿਹੜਾ ਲੜ ਆ ਉਹਨੂੰ ਆਪਾਂ ਉੱਪਰਲੇ ਲੜਾਂ 'ਚ ਦੱਬ ਲੈਣਾ ਹੈ। ਤੇ ਹੁਣ ਜਿਹੜੇ ਆਪਾਂ ਹਲਕੇ ਹਲਕੇ ਵਾਲ ਨੇ ਉਹ ਸੈੱਟ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।